ਹਾਂਜੀ ਵੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਅਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ A-gill-dairyfarm ਦੇ ਵਿੱਚ। ਸ਼ੁਰੂਆਤ ਵੀਡੀਓ ਵਿੱਚ ਦੇਖਿਆ ਤੁਸੀਂ ਕਿੰਨੀਆਂ ਕੀੜੀਆਂ ਇਕੱਠੀਆਂ ਹੋਈਆਂ ਪਈਆਂ ਹੈਗੀਆਂ। ਕੀੜੀਆਂ ਦੇ ਨਾਲ ਆਪਾਂ ਇਹ ਅੰਦਾਜ਼ਾ ਲਾ ਸਕਦੇ ਹਾਂ ਵੀ ਮੀਂਹ ਹੋਰ ਆਊਗਾ। ਤਾਂ ਆਪਣੇ ਜਿਹੜਾ ਅੱਜ ਟਾਈਮ ਹੈਗਾ, ਜਿਨ੍ਹਾਂ ਦੀ ਮੱਕੀ ਬੀਜੀ ਹੋਈ ਆ ਉਹ ਤਾਂ ਕਹਿੰਦੇ ਆ ਮੀਂਹ ਦਾ ਸਾਡੇ ਲਈ ਗੁਨਾਹ ਬਣ ਗਿਆ ਅੱਜ ਵੀ, ਕਿਉਂਕਿ ਅਚਾਰ ਪਾਉਣਾ ਸੀਗਾ, ਮਸ਼ੀਨਾਂ ਖੁੱਭ ਰਹੀਆਂ ਹੈਗੀਆਂ, ਖੇਤਾਂ ਦੇ ਵਿੱਚ ਬੁਰਾ ਹਾਲ ਹੋਇਆ ਪਿਆ ਗਾ ਅਤੇ ਅਚਾਰ ਜਿਹੜਾ ਵੀ ਲੇਟ ਹੋ ਗਿਆ ਹੈਗਾ, ਕਿਉਂਕਿ ਟਾਈਮ ਸਿਰ 'ਤੇ ਜਿਹੜੀ ਖੇਤੀ ਹੁੰਦੀ ਰਹੇ ਅਤੇ ਉਹ ਆਪਣੇ ਲਈ ਵਧੀਆ ਹੈ, ਹੈ ਨਾ। ਬਾਕੀ ਚਲੋ ਜਿਵੇਂ ਕੁਦਰਤ ਨੂੰ ਮਨਜ਼ੂਰ ਹੁੰਦਾ ਹੈਗਾ। ਤਾਂ ਮੈਨੂੰ ਜਦੋਂ ਮੈਂ 2 ਦਿਨ ਮੇਰੀ ਵੀਡੀਓ ਨਹੀਂ ਆਈ ਹੈਗੀ ਅਤੇ ਮੈਂ ਹੋਸਪਿਟਲ 'ਚ ਸੀਗੀ, ਤਾਂ ਉੱਥੇ ਜਿਹੜੀਆਂ ਨਰਸਾਂ ਸੀਗੀਆਂ ਨਾ, ਅਤੇ ਮੀਂਹ ਪਿਆ ਉੱਥੇ, ਮੈਨੂੰ ਕਹਿੰਦੀਆਂ ਕਿ ਵੀ ਵਧੀਆ, ਕਹਿੰਦੀਆਂ ਕਿ ਮੀਂਹ ਪੈ ਰਿਹਾ ਗਾ। ਮੈਂ ਕਿਹਾ ਹਾਏ ਹਟ ਜਾਵੇ ਮੀਂਹ ਤਾਂ। ਕਹਿੰਦੀਆਂ ਕਿ ਹਟੇ ਕਿਉਂ, ਕਹਿੰਦੀਆਂ ਹੋਰ ਆਵੇ, ਵਧੀਆ ਠੰਡ ਹੋਈ ਹੈ। ਮੈਂ ਉਹਨਾਂ ਨੂੰ ਮੈਂ ਕਿਹਾ ਭੈਣੇ ਮੀਂਹ ਤੁਸੀਂ ਰੱਖ ਲਓ, ਮੈਂ ਕਿਹਾ ਸਾਨੂੰ ਤਾਂ ਹਵਾ ਹੀ ਆ ਜਾਇਆ ਕਰੇ। ਮੈਂ ਕਿਹਾ ਜਦੋਂ ਅਸੀਂ ਝੋਨਾ ਲਾਉਣਾ ਹੁੰਦਾ ਹੈਗਾ ਉਦੋਂ ਮੈਂ ਕਿਹਾ ਸਾਡੇ ਮੀਂਹ ਪੈ ਜਾਇਆ ਕਰੇ, ਤੁਹਾਨੂੰ ਹਵਾ ਆ ਜਾਇਆ ਕਰੇ। ਉਹ ਕਹਿੰਦੀ, ਉਹ ਹੱਸਣ ਲੱਗ ਗਈਆਂ, ਕਹਿੰਦੀਆਂ ਕਿ ਤੂੰ ਤਾਂ ਦੋਨੇ ਵਾਰੀ ਵੀ ਫਾਇਦਾ ਜਿਹੜਾ ਆਪਦਾ ਹੀ ਸੋਚਿਆ ਹੈਗਾ। ਮੈਂ ਕਿਹਾ ਹੋਰ, ਮੈਂ ਕਿਹਾ ਹੁਣ ਚਲੋ ਤੁਹਾਨੂੰ ਹਵਾ ਆ ਜੇ, ਮੀਂਹ ਆ ਜੇ, ਮੈਂ ਕਿਹਾ ਪਰ ਸਾਡੀ ਜਿਹੜੀ ਖੇਤੀ ਆ ਉਹਦਾ ਕੋਈ ਨੁਕਸਾਨ ਨਾ ਹੋਵੇ। ਤਾਂ ਉਹ ਕਹਿੰਦੀਆਂ ਚਲੋ ਹਾਂ ਇਹ ਤਾਂ ਹੈ, ਠੀਕ ਆ, ਹੈ ਨਾ। ਅਤੇ ਮੇਰੇ ਮਗਰੋਂ ਮੈਂ 2 ਦਿਨ ਗਈ ਸੀਗੀ, ਆਪਣੀ ਵੀਡੀਓ ਵੀ ਨਹੀਂ ਆਈ ਹੈਗੀ ਗੀ। ਤਾਂ ਹੈਲਪਰ ਜਿਹੜਾ ਰੱਖਿਆ ਹੈਗਾ, ਕਿਉਂਕਿ ਅਚਾਰ ਪਾਉਣਾ ਹੈਗਾ। ਅਚਾਰ ਪਾਉਣ ਦੇ ਲਈ ਆਪਾਂ ਬੈੱਡ ਤਿਆਰ ਕੀਤੇ ਹੋਏ ਆ, ਉੱਧਰ ਥਾਂ ਕਿਵੇਂ ਬਣਾਇਆ ਹੋਇਆ ਗਾ, ਮੈਂ ਉਹ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਂਗੀ। ਤੁਸੀਂ ਬਣੇ ਰਹਿਣਾ ਐਂਡ ਤੱਕ। ਜਿਹੜੇ ਵੀ ਖੇਤੀਬਾੜੀ ਨਾਲ ਜਾਂ ਗਾਂ ਦੇ ਫਾਰਮ ਨਾਲ ਜਿਨ੍ਹਾਂ ਨੂੰ ਸ਼ੌਂਕ ਆ, ਉਹ ਚੀਜ਼ ਜ਼ਰੂਰ ਇਹ ਵੇਖਣਗੇ, ਹੈ ਨਾ। ਕਿਉਂਕਿ ਆਪਾਂ ਨੂੰ ਇਹ ਹੈਗਾ ਵੀ ਹੁਣ ਜਿਹੜਾ ਆਪਣਾ ਟਾਈਮ ਹੈਗਾ, ਹੈ ਨਾ, ਅਚਾਰ ਪਾਉਣ ਦਾ, ਉਹ ਮਤਲਬ ਇਹ ਆ ਵੀ ਹੁਣ ਮੀਂਹ ਨੇ ਜਿਹੜਾ ਕਮਲ ਪਾਇਆ ਹੋਇਆ ਗਾ। ਮੈਂ ਤਾਂ ਨਹੀਂ ਵੀ ਸਾਰੇ ਜਿਨ੍ਹਾਂ ਵੀਰਾਂ ਦੀ ਮੱਕੀ ਬੀਜੀ ਹੋਈ ਆ ਵੀ 2-4 ਦਿਨ ਜਿਹੜਾ ਮੀਂਹ ਰੁਕ ਜਾਵੇ, ਰੱਬ ਧੁੱਪਾਂ ਲਾਵੇ, ਤਾਂ ਟਾਈਮ ਨਾਲ ਅਗਲਾ ਅਚਾਰ ਪਾ ਕੇ ਵਿਹਲਾ ਹੋ ਜਾਵੇ। ਤਾਂ ਇਹ ਆ ਵੀ ਚਲੋ ਆਪਦੇ ਹੁਣ ਪਸ਼ੂਆਂ ਦਾ ਕੰਮ ਮੈਂ ਆ ਕੇ ਫਿਰ ਵੀ ਵੇਖਿਆ ਹੈਗਾ, ਹੈ ਨਾ। ਮੈਂ ਹਸਪਤਾਲ 'ਚੋਂ ਆਈ ਸੀਗੀ ਅਤੇ ਕੱਪੜੇ ਮੈਂ ਚੇਂਜ ਨਹੀਂ ਕੀਤੇ ਹੈਗੇ ਗੇ, ਘਰ ਜਿਵੇਂ ਪੁਰਾਣਾ ਦੁਪੱਟਾ ਲੈ ਕੇ ਆਪਦਾ ਅਤੇ ਪਸ਼ੂਆਂ 'ਚ ਆਈ ਤਾਂ ਮੈਂ ਦੇਖੇ ਪੱਠੇ ਪੁੱਠੇ ਵਧੀਆ ਪਾਏ ਹੋਏ ਸੀਗੇ ਅਤੇ ਚਲੋ ਕੰਮ ਜਿਹੜਾ ਵਧੀਆ ਹੋ ਰਿਹਾ ਸੀਗਾ। ਇਹੀ ਆ ਵੀ ਹੁਣ ਜਿਵੇਂ ਹੈ ਨਾ ਆਪਾਂ ਪਸ਼ੂਆਂ ਦੇ ਵਿੱਚ ਜਿਹਨੂੰ ਸ਼ੌਂਕ ਹੋਊਗਾ ਉਹੀ ਮਤਲਬ ਉਹੀ ਉਹਨੂੰ ਹੁੰਦਾ ਹੈਗਾ ਵੀ ਹਾਂ ਸਾਡੇ ਹੈ ਨਾ ਪਸ਼ੂ ਰੱਖਿਆ ਸੀ, ਇਸ ਤਰ੍ਹਾਂ ਇਹਨਾਂ ਦੀ ਸਾਂਭ ਸੰਭਾਲ ਕਰਨੀ ਹੈਗੀ। ਬਾਕੀ ਜਿਨ੍ਹਾਂ ਦੇ ਵੀ ਅਚਾਰ ਪੈ ਰਿਹਾ ਨਾ, ਅਚਾਰ ਤਾਂ ਬਹੁਤ ਹੀ ਵਧੀਆ ਚੀਜ਼ ਹੈਗੀ। ਅਚਾਰ ਦੇ ਨਾਲ ਇੱਕ ਤਾਂ ਪਸ਼ੂ ਦੀ ਸਿਹਤ ਬਣਦੀ ਹੈਗੀ, ਹੈ ਨਾ। ਬਸ ਇੰਨਾ ਵੀ ਇਹਨੂੰ ਉੱਲੀ ਨਾ ਲੱਗਣ ਦੇਵੇ। ਹੁਣ ਉੱਲੀ ਤੋਂ ਸਾਡੇ ਪਿਛਲੇ ਵਾਰ ਜਿਹੜਾ ਅਚਾਰ ਆ ਨਾ, ਉਹ ਥੋੜ੍ਹਾ ਜਿਹਾ ਖਰਾਬ ਹੋਇਆ ਸੀਗਾ। ਕਾਰਨ ਕੀ ਸੀਗਾ ਕਿ ਉਹਦੇ ਜਿਹੜਾ ਅਸੀਂ ਨਾ ਤਰਪਾਲ ਉੱਤੇ ਪਾਤੀ ਸੀਗੀ ਅਤੇ ਜਦੋਂ ਉਹਨੂੰ ਖੋਲ੍ਹਦੇ ਸੀਗੇ, ਇੱਕ ਨੀਵਾਂ ਕਰਕੇ ਨਹੀਂ ਪਾਇਆ ਸੀਗਾ, ਉਵੇਂ ਹੀ ਪਾਤਾ ਸੀਗਾ ਅਤੇ ਪਾਸੇ ਵੱਟਾਂ ਨਹੀਂ ਲਾਈਆਂ ਹੋਈਆਂ ਸੀਗੀਆਂ ਅਤੇ ਉਵੇਂ ਹੀ ਤਰਪਾਲ ਉੱਤੋਂ ਪਾਤੀ ਅਤੇ ਬਾਕੀ ਮਿੱਟੀ ਨਾ ਪਾਈ ਅਸੀਂ ਉੱਪਰ, ਅਤੇ ਉਹਦੇ ਨਾਲ ਨਾ ਹਵਾ ਪੈਂਦੀ ਰਹੀ ਅਤੇ ਅਚਾਰ ਨੂੰ ਬਹੁਤ ਜ਼ਿਆਦਾ ਉੱਲੀ ਲੱਗ ਗਈ ਸੀਗੀ। ਮੈਂ ਪਸ਼ੂਆਂ 'ਚੋਂ ਫਿਰਦੀ ਫਿਰਦੀ ਮੈਂ ਇੱਧਰ ਆ ਗਈ ਸੀਗੀ ਅੰਦਰ ਕੋਠੀ ਦੇ ਵਿੱਚ, ਅਤੇ ਇੱਕ ਆਪਣੇ ਤੋਤਾ ਰੱਖਿਆ ਹੋਇਆ, ਤੋਤਾ ਵੀ ਵਿਚਾਰਾ ਐਵੇਂ ਹੀ ਉਹ ਕਹਿੰਦੇ ਨੇ ਸੜਕ 'ਤੇ ਫਿਰਦਾ ਸੀਗਾ ਅਤੇ ਗੱਡੀ ਉੱਪਰ ਦੀ ਲੰਘ ਗਈ ਸੀਗੀ, ਇਹਦੇ ਵਿਚਾਲੇ ਆ ਗਿਆ ਸੀ ਗੱਡੀ ਦੇ, ਮਤਲਬ ਬਚ ਗਿਆ ਸੀਗਾ। ਜਦੋਂ ਅਸੀਂ ਥੋੜ੍ਹਾ ਜਿਹਾ ਅਗਾਂਹ ਲੰਘੇ ਤਾਂ ਫਿਰ ਸਾਨੂੰ ਲੱਗਿਆ ਵੀ ਚਲੋ ਇਹ ਤੋਂ ਉੱਡਿਆ ਨਹੀਂ ਜਾਂਦਾ ਵਿਚਾਰੇ ਨੂੰ, ਘਰੇ ਰੱਖ ਲੈਂਦੇ ਹਾਂ ਅਤੇ ਜਦੋਂ ਉੱਡਣ ਲੱਗ ਗਿਆ ਇਹਨੂੰ ਉਡਾ ਦਾਂਗੇ, ਹੈ ਨਾ। ਅਤੇ ਚਲੋ ਜੀ, ਮੈਂ ਉੱਧਰੋਂ ਕੰਮ ਕੁੰਮ ਨਿਬੇੜ ਕੇ ਇੱਧਰ ਆ ਗਈ ਸੀਗੀ ਆਪਣੇ ਜਿੱਥੇ ਅਸੀਂ ਅਚਾਰ ਪਾਉਣਾ। ਆਹ ਜਿਹੜੀ ਜਗ੍ਹਾ ਏ ਅਚਾਰ ਲਈ ਬਣਾਈ ਆ, ਦੋ ਢੇਰ ਬਣਾਵਾਂਗੇ ਅਚਾਰ ਦੇ। ਅਸੀਂ ਪਿਛਲੀ ਵਾਰ ਇੱਕ ਹੀ ਬਣਾਇਆ ਸੀਗਾ ਅਤੇ ਇੱਕ ਦੇ ਵਿੱਚ ਨਾ ਉੱਲੀ ਲੱਗ ਗਈ ਸੀਗੀ, ਅਚਾਰ ਬਹੁਤ ਖਰਾਬ ਹੋਇਆ ਸਾਡਾ, ਨੁਕਸਾਨ ਵੀ ਹੋਇਆ ਅਤੇ ਖਰਾਬ ਵੀ ਹੋਇਆ, ਹੈ ਨਾ। ਅਤੇ ਇਸ ਤਰ੍ਹਾਂ ਨਾ ਅਸੀਂ ਮੋਟੀਆਂ ਮੋਟੀਆਂ ਜਿਹੜੀਆਂ ਪਾਸੇ ਆਸੇ ਵੱਟਾਂ ਮਾਰਤੀਆਂ ਇਹਦੇ ਅਤੇ ਤਰਪਾਲ ਇਸ ਤਰ੍ਹਾਂ ਉੱਤੇ ਵਿਛਾਈ ਆ। ਪੁਰਾਣਾ ਤਰਪਾਲ ਸੀਗਾ ਇਹ, ਜਿਹਦੇ ਨਾਲ ਕਿ ਹੁਣ ਹਵਾ ਨਹੀਂ ਵਿੱਚ ਦੀ ਲੰਘ ਸਕੂਗੀ, ਅਚਾਰ ਦੇ ਹਵਾ ਨਹੀਂ ਪੈਂਦੀ ਹੈਗੀ ਗੀ, ਵੀ ਜਿਹੜਾ ਉੱਲੀ ਤੋਂ ਬਚਾਅ ਹੋ ਸਕੇ। ਅਤੇ ਪਿਛਲੀ ਵਾਰ ਜਿਹੜਾ ਸੀਗਾ ਸਾਡੇ ਨਾ ਇੱਟਾਂ ਲਾਈਆਂ ਹੋਈਆਂ ਸੀ, ਫਰਸ਼ ਲੱਗੀ ਵੀ ਸੀਗੀ। ਫਰਸ਼ ਦੇ ਨਾਲ ਕੀ ਸੀਗਾ ਨਾ ਵੀ ਥੱਲੇ ਡੂੰਘਾ ਨਹੀਂ। ਹੁਣ ਇਸ ਵਾਰ ਅਸੀਂ ਫਰਸ਼ ਆ ਜਿਹੜੀ ਪੱਟਤੀ ਅਤੇ ਥੱਲੇ ਥਾਂ ਜਿਹੜਾ ਵਧੀਆ ਰੱਖਿਆ ਹੈਗਾ, ਤਾਂ ਡੂੰਘਾ ਰੱਖ ਕੇ ਹੁਣ ਜਿਹੜਾ ਅਚਾਰ ਪਾਵਾਂਗੇ। ਅਤੇ ਇਸ ਤਰ੍ਹਾਂ ਆਪਾਂ ਜੇ ਤੁਸੀਂ ਵੀ ਹੈ ਨਾ ਅਚਾਰ ਪਾਉਣਾ ਹੈ, ਇਸ ਤਰ੍ਹਾਂ ਥਾਂ ਬਣਾਓ। ਅਤੇ ਬਾਕੀ ਇੱਧਰ ਸਾਡੀ ਤੂੜੀ ਪਾਈ ਹੋਈ ਹੈਗੀ, ਤੂੜੀ ਪਿੱਛੇ ਸੁਭਾਤ ਆ ਜਿਹੜੀ ਬਹੁਤ ਵੱਡੀ ਬਣਾਈ ਵੀ ਹੈਗੀ, ਜਿਹਦੇ ਵਿੱਚ ਤੂੜੀ ਪੈਂਦੀ, ਕਿਉਂਕਿ ਸਾਨੂੰ ਤਾਂ ਪਸ਼ੂਆਂ ਦਾ ਸਾਡੇ ਬਾਕੀ ਤਾਂ ਹੁਣ ਤਾਂ ਜਿਹੜੇ ਆ ਘਰੇ ਪਸ਼ੂ ਰੱਖੇ ਆ ਪੰਜ ਚਾਰ ਹੈਗੇ ਆਗੇ, ਹੈ ਨਾ। ਹੁਣ ਆਪਾਂ ਘਰੇ ਰੱਖਣ ਦੀ ਸੋਚਦੇ ਹਾਂ ਵੀ ਡੇਅਰੀ ਫਾਰਮ ਹੋਰ ਅੱਗੇ ਵਧਾਉਣਾ ਹੈਗਾ, ਸ਼ੁਰੂਆਤੀ ਟਾਈਮ ਹੈਗਾ ਚਲੋ। ਬਾਕੀ ਮੇਰੇ ਹਸਬੈਂਡ ਵਪਾਰ ਦਾ ਕੰਮ ਕਰਦੇ ਹੈਗੇ ਅਤੇ ਸਾਡੇ ਕਿਤੇ ਕਿਤੇ ਪਸ਼ੂ ਤਾਂ ਬਹੁਤ ਇਕੱਠੇ ਹੋ ਜਾਂਦੇ ਹੈਗੇ। ਹੁਣ ਆਹ ਥੋੜ੍ਹਾ ਜਿਹਾ ਗਰਮੀ ਦਾ ਕਰਕੇ ਦੋ ਕੁ ਦਿਨ ਰੁਕਿਆ ਸੀਗਾ ਵੀ ਅਚਾਰ ਪਾਉਣਾ, ਬਾਕੀ ਮੀਂਹ ਨੇ ਆਪਾਂ ਨੂੰ ਰੋਕਿਆ ਹੋਇਆ ਗਾ। ਅਤੇ ਇੱਧਰ ਆਪਣਾ ਥਾਂ ਜਿਹੜਾ ਸਬਜ਼ੀ ਨੂੰ ਬਣਾਇਆ ਹੋਇਆ ਗਾ ਥੋੜ੍ਹਾ ਜਿਹਾ, ਇਹਦੇ ਵਿੱਚ ਲਾਇਆ ਵਾ ਸੀ ਕਿੰਨੂਆਂ ਦਾ ਬੂਟਾ। ਮੈਂ ਨਾਲ ਹੀ ਤੁਹਾਨੂੰ ਆਪਣੇ ਘਰ ਦੀ ਅੱਜ ਸੈਰ ਕਰਾ ਰਹੀ ਹੈਗੀ। ਅਤੇ ਅਮਰੂਦ ਦਾ ਬੂਟਾ ਲਾਇਆ ਹੋਇਆ, ਅਮਰੂਦ ਲੱਗੇ ਹੋਏ ਬਹੁਤ ਸੋਹਣੇ ਕਿਰੇ ਹੋਏ ਸੀਗੇ। ਅਤੇ ਸਬਜ਼ੀ ਹੈ ਜਿਹੜੀ ਸਾਡੀ ਸਾਰੀ ਸੁੱਕ ਗਈ ਸੀਗੀ, ਗਰਮੀ ਬਹੁਤ ਪਈ ਸੀਗੀ ਅਤੇ ਇਕੱਲੀਆਂ ਭਿੰਡੀਆਂ ਰਹਿ ਗਈਆਂ। ਅਤੇ ਇੱਧਰ ਨਾ ਸਾਡੇ ਮੈਂ ਉੱਧਰ ਫਿਰਦੀ ਸੀ, ਅਚਾਰ ਵਾਲਾ ਤੁਹਾਨੂੰ ਥਾਂ ਦਿਖਾਇਆ ਵੀ ਕਿਵੇਂ ਬਣਾਉਂਦੇ ਸੀਗੇ, ਅਤੇ ਮੈਂ ਉੱਧਰੋਂ ਫਿਰ ਭੱਜੀ ਆਈ ਕਿਉਂਕਿ ਸਾਡੇ ਡੈਡੀ ਨਾ ਪਸ਼ੂ ਬਾਹਰ ਕੱਢ ਰਹੇ ਸੀਗੇ ਅਤੇ ਇੱਕ ਗਾਂ ਥੋੜ੍ਹੀ ਬੰਦ ਹੈਗੀ ਉਹ, ਅਤੇ ਉਹ ਨਾ ਕਿਸੇ ਤੋਂ ਮਤਲਬ ਪੂਰੀ ਗੌਰ ਨਾਲ ਧਿਆਨ ਨਾਲ ਬੰਨ੍ਹਣੀ ਪੈਂਦੀ ਹੈ। ਮੈਂ ਤਾਂ ਇਹਨੂੰ ਖੋਲ੍ਹਦੀ ਨਹੀਂ ਹੈਗੀ ਗੀ, ਥੋੜ੍ਹੀ ਹੀਟ 'ਚ ਆ ਇਹ। ਅਤੇ ਉਹ ਡੈਡੀ ਪਸ਼ੂ ਬਾਹਰ ਕੱਢ ਰਹੇ ਸੀਗੇ ਅਤੇ ਉਹਨੇ ਥੋੜ੍ਹੀ ਜਿਹੀ ਭੱਜ ਲਈ।
ਇਹ ਭੱਜ ਲਈ ਸੀਗੀ। ਅਤੇ ਗਾਂਆਂ ਦਾ ਨਾ ਹੋਰ ਤਾਂ ਕੋਈ ਦੁੱਖ ਨਹੀਂ ਹੈਗਾ, ਥੋੜ੍ਹਾ ਜਿਹਾ ਇਸ ਟਾਈਮ 'ਤੇ ਉਹ ਕਰਦੀਆਂ ਹੈਗੀਆਂ, ਤਾਂ ਇਕੱਲੀ ਜਿਹੜੀ ਲੇਡੀਜ਼ ਆ ਇਹ ਛੇਤੀ ਖੋਲ੍ਹ ਨਹੀਂ ਸਕਦੀ, ਮਤਲਬ ਡੰਡੇ ਤੋਂ ਬਿਨਾਂ ਤਾਂ ਇਹਨੂੰ ਜਮਾਂ ਹੀ ਨਾ ਖੋਲ੍ਹੇ, ਹੈ ਨਾ। ਤਾਂ ਆਹ ਇੱਕ ਜਿਹੜੀ ਮੱਝ ਆਪਣੀ ਨਵੀਂ ਆਈ ਆ ਫਾਰਮ ਦੇ ਵਿੱਚ, ਅਤੇ ਇਹਦੇ ਅਜੇ ਸੂਣ ਦਾ ਟਾਈਮ ਰਹਿੰਦਾ ਹੈਗਾ। ਦੇਖੋ ਇਹਦੇ ਥੱਲੇ ਕਿਵੇਂ ਦੁੱਧ ਦੁੱਧ ਦਿੰਦੀ ਆ ਇਹ। ਵੀ ਕਹਿਣ 'ਚ ਤਾਂ ਉਹਨਾਂ ਨੇ ਜਿਵੇਂ ਦੱਸਿਆ ਵੀ ਦੁੱਧ ਵਧੀਆ ਦਿੱਤਾ ਹੈਗਾ, ਤੀਜੇ ਸੂਏ ਹੈਗੀ, ਅਤੇ ਆਪਣੇ ਆਪ ਕੋਲ ਆ ਕੇ ਕਿੱਦਾਂ ਇਹ ਜੀਅ ਲਾਉਂਦੀ ਹੈਗੀ। ਬਾਕੀ ਮੈਂ ਤੁਹਾਨੂੰ ਜਿਹੜਾ ਕੱਲ੍ਹ ਦੱਸਿਆ ਸੀਗਾ ਲਿਵਰ ਟੋਨਿਕ ਦੇ ਬਾਰੇ, ਅਸੀਂ ਇਸ ਮੱਝ ਨੂੰ ਜ਼ਰੂਰ ਦੇਵਾਂਗੇ, ਕਿਉਂਕਿ ਉਹ ਜਿਹੜਾ ਪਸ਼ੂ ਦੇ ਤਣਾਅ ਦੇ ਲਈ ਬਹੁਤ ਵਧੀਆ ਹੈਗਾ ਚੀਜ਼। ਉਹਦੇ ਨਾਲ ਇਹਨੂੰ ਮਤਲਬ ਐਂ ਪਿਛਲੀ ਯਾਦਾਸ਼ਤ ਜਿਹੀ ਨਹੀਂ ਆਉਂਦੀ, ਆਪਦੇ ਵਧੀਆ ਮਸਤ ਰਹੂਗੀ, ਇੱਥੇ ਪੱਠੇ ਪੁੱਠੇ ਖਾਊਗੀ। ਅਤੇ ਤਾਂ ਕਰਕੇ ਅਸੀਂ ਇਹ ਜਿਹੜੀ ਮੱਝ ਆ ਵੀ ਹੁਣ ਲਿਆਂਦੀ ਫਾਰਮ ਦੇ ਵਿੱਚ। ਬਾਕੀ ਹੁਣ ਜਿਹੜਾ ਮੱਛਰ ਆ ਨਾ ਬਹੁਤ ਜ਼ਿਆਦਾ ਹੋ ਗਿਆ ਏ। ਮੱਛਰ ਦੇ ਲਈ ਅਸੀਂ ਨਾ ਮੂੰਗਫਲੀ ਦਾ ਨੀਰਾ ਜਿਹੜਾ ਲਿਆਂਦਾ ਸੀ, ਉਹਦੀ ਧੂਣੀ ਪਾਉਂਦੇ ਹਾਂ। ਤੁਸੀਂ ਵੀ ਜੇ ਮੱਛਰਦਾਨੀ ਵੀ ਲਾ ਰਹੇ ਹੋ, ਮੱਛਰਦਾਨੀ ਦੇ ਵਿੱਚ ਇੱਦਾਂ ਹੈਗਾ ਵੀ ਫਿਰ ਵੀ ਕਿਤੇ ਨਾ ਕਿਤੇ ਮੱਛਰ ਆ ਜਿਹੜਾ ਵੜ ਜਾਂਦਾ ਹੈਗਾ, ਹੈ ਨਾ। ਪਰ ਜਿਹੜਾ ਮੂੰਗਫਲੀ ਆ ਨਾ ਉਹ ਕੌੜੀ ਹੁੰਦੀ ਹੈਗੀ, ਅਤੇ ਉਹ ਨਾ ਤੁਸੀਂ ਇੱਕ ਵਾਰੀ ਧੂਣੀ ਪਾ ਦਿਓ, ਸਾਰੀ ਰਾਤ ਉਹਨੇ ਧੁਖੀ ਜਾਣਾ ਹੈਗਾ। ਅਤੇ ਇੱਕ ਅਸੀਂ ਉੱਧਰ ਕੂਲਰ ਲਾ ਤਾ, ਇਹ ਮੌਜ ਨਾਲ ਵਧੀਆ ਕੂਲਰ ਮੂਹਰੇ ਬੈਠੀਆਂ ਰਹਿੰਦੀਆਂ ਹੈਗੀਆਂ। ਸਵੇਰੇ ਜਦੋਂ ਸਵੇਰੇ ਧਾਰ ਚੋਂਦੇ ਹਾਂ ਤਾਂ ਕੋਈ ਇਹ ਨਹੀਂ ਹੈਗਾ ਵੀ ਮੱਛਰ ਲੜੂਗਾ, ਕਿਉਂਕਿ ਉਹ ਕੌੜਾ ਹੁੰਦਾ ਹੈਗਾ, ਕੌੜੇ ਅਤੇ ਇੱਕ ਉਹ ਧੁਖੀ ਜਾਂਦਾ ਸਾਰੀ ਰਾਤ। ਅਤੇ ਵਧੀਆ ਮੌਜ ਨਾਲ ਬਹਿ ਕੇ ਅਸੀਂ ਧਾਰਾਂ ਚੋ ਲੈਂਦੇ ਆਂਗੇ। ਅਤੇ ਮੱਛਰਦਾਨੀ ਲਾਉਣੀ ਸੀਗੀ ਅਤੇ ਉਹਦਾ ਟਾਈਮ ਨਹੀਂ ਲੱਗਿਆ ਹੈਗਾ ਲਾਉਣ ਦਾ, ਕਿਉਂਕਿ ਇੱਕਦਮ ਜਿਹੜਾ ਮੀਂਹ ਜਿਹਾ ਉਹ ਹੋ ਗਿਆ ਹੈਗਾ। ਬਾਕੀ ਮੇਰੇ 2 ਦਿਨ ਹੁਣ ਹਸਪਤਾਲ 'ਚ ਨਿਕਲ ਗਏ ਹੈਗੇ, ਅਤੇ ਆਹ ਹੁਣ 2 ਦਿਨ ਅਚਾਰ ਪਾਉਣ 'ਚ ਨਿਕਲ ਜਾਣੇ ਆ। ਸੋ ਹੁਣ ਅਸੀਂ ਜਿਹੜੀ ਹਰਾ ਪਾ ਰਹੇ ਹਾਂ ਵੀ ਮੱਕੀ ਆ ਜਿਹੜੀ ਹੁਣ ਉਹ ਪੱਕੀ ਤਾਂ ਪਈ ਹੈਗੀ, ਮਤਲਬ ਛੱਲੀਆਂ ਪੱਕੀਆਂ ਹੋਈਆਂ ਏ ਵਧੀਆ, ਅਤੇ ਉਹਨਾਂ ਨੂੰ ਹੁਣ ਕੁਤਰ ਕੇ ਇਸ ਤਰ੍ਹਾਂ ਹਰਾ ਚਾਰਾ ਪਾ ਰਿਹਾ। ਪਸ਼ੂ ਵਧੀਆ ਮੌਜ ਨਾਲ ਇਹ ਵੀ ਖਾਂਦੇ ਆ, ਪਰ ਜਿਹੜੀ ਅਚਾਰ ਦੀ ਮੌਜ ਆ, ਸੈਲਜ ਦੀ ਮੌਜ ਆ ਗਈ ਇਹਦੀ, ਅਤੇ ਜਦੋਂ ਮਰਜ਼ੀ ਆਪਦਾ ਘਰੇ ਬੈਠੇ, ਜਿਨ੍ਹਾਂ ਦੇ ਘਰੇ ਪਾਇਆ ਹੋਇਆ ਉਹਨਾਂ ਨੂੰ ਤਾਂ ਹੋਰ ਬਹੁਤ ਜ਼ਿਆਦਾ ਮੌਜ ਆ ਗਈ ਹੈ ਨਾ ਇਸ ਚੀਜ਼ ਦੀ। ਤਾਂ ਘਰੇ ਬਹਿ ਕੇ ਮੌਜ ਨਾਲ ਆਪਦਾ ਅਚਾਰ ਪੱਟੋ ਅਤੇ ਪਾਓ। ਇਹਦੇ ਨਾਲ ਲੇਡੀਜ਼ ਨੂੰ ਵੀ ਸੌਖਾ ਹੋ ਜਾਂਦਾ ਹੈਗਾ, ਕਿੱਥੇ ਆਪਾਂ ਪੱਠੇ ਲਿਆਉਣੇ ਆ, ਪਹਿਲਾਂ ਉਡੀਕੀ ਜਾਂਦੇ ਹਾਂ ਹੈ ਨਾ, ਬੰਦੇ ਆਉਣਗੇ ਅਤੇ ਵੀ ਪੱਠੇ ਖੇਤੋਂ ਲਿਆਉਣੇ ਹੈਗੇ। ਅਤੇ ਅਚਾਰ ਨਾਲ ਬਹੁਤ ਫਾਇਦੇ ਹੈਗੇ ਆਪਾਂ ਨੂੰ, ਜੇ ਉੱਲੀ ਤੋਂ ਬਚਾਅ ਹੋਵੇ ਬਸ ਅਚਾਰ ਦਾ, ਅਤੇ ਊਂ ਆਪਾਂ ਨੂੰ ਅਚਾਰ ਬਹੁਤ ਵਧੀਆ, ਇਹਦੇ 'ਚ ਸਾਰੇ ਪ੍ਰੋਟੀਨ ਇਹਨਾਂ ਨੂੰ ਮਿਲ ਜਾਂਦੇ ਆ ਅਚਾਰ ਦੇ ਵਿੱਚ। ਅਤੇ ਬਾਕੀ ਇਹ ਆ ਥੋੜ੍ਹਾ ਜਿਹਾ ਭਾਰਾ ਹੁੰਦਾ ਹੈਗਾ ਅਤੇ ਹਾਂ ਭਾਰਾ ਹੁੰਦਾ ਹੈਗਾ, ਅਤੇ ਪਸ਼ੂ ਵੈਸੇ ਇੱਕ ਸ਼ੌਂਕ ਨਾਲ ਖਾਂਦੇ ਹੈਗੇ, ਹੈ ਨਾ, ਅਤੇ ਵੇਟ ਜ਼ਿਆਦਾ ਵੱਧਦਾ ਹੈਗਾ ਪਸ਼ੂ ਦਾ, ਵਧੀਆ ਹੈਲਥੀ ਬਣ ਜਾਂਦਾ ਹੈ, ਅਤੇ ਦਾਣਾ ਘੱਟ ਪੈਂਦਾ ਹੈਗਾ, ਦਾਣੇ ਦੀ ਘੱਟ ਲੋੜ ਹੁੰਦੀ ਹੈਗੀ, ਕਿਉਂਕਿ ਸਾਰਾ ਚੀਜ਼ਾਂ ਆਪਾਂ ਨੂੰ ਇਹਦੇ ਅਚਾਰ ਦੇ ਵਿੱਚ ਮਿਲ ਜਾਂਦੀਆਂ। ਦੁੱਧ ਵਧੀਆ ਦਿੰਦੀਆਂ ਹੈਗੀਆਂ, ਦੁੱਧ ਦਾ ਨਹੀਂ ਘੱਟਦਾ ਪਸ਼ੂ, ਹੈ ਨਾ। ਅਤੇ ਨਾ ਬਾਕੀ ਜਿਹੜਾ ਅਚਾਰ ਖਾ ਕੇ ਨਾ ਚੁਸਤ ਰਹਿੰਦੀਆਂ।
ਅਤੇ ਚੁਸਤ ਰਹਿੰਦੇ ਆ ਪਸ਼ੂ, ਐਂ ਸੁਸਤ ਜਿਹਾ ਨਹੀਂ ਰਹਿੰਦਾ ਹੈਗਾ ਗਾ। ਤਾਂ ਹੁਣ ਵੇਖੋ ਆਰਾਮ ਨਾਲ ਬੈਠੀਆਂ ਹੈਗੀਆਂ। ਇਹ ਦੂਸਰੇ ਦਿਨ ਦਾ ਦੁਪਹਿਰ ਦੇ ਟਾਈਮ ਦੀ ਵੀਡੀਓ ਆ ਗਈ। ਮੈਂ ਇੱਕ ਤੁਹਾਡੇ ਨਾਲ ਸ਼ਾਮ ਦੀ ਵੀਡੀਓ ਸ਼ੇਅਰ ਕੀਤੀ ਆ। ਅਚਾਰ ਦੇ ਨਾਲ ਬਹੁਤ ਫਾਇਦੇ ਹੈਗੇ। ਦਿੱਕੇ ਦੀ ਪਸ਼ੂ ਦੀ ਹਾਈਟ ਵੀ ਵੱਧਦੀ ਹੈਗੀ ਹੈ ਨਾ, ਜਲਦੀ ਗਰੋ ਕਰਦਾ ਪਸ਼ੂ ਅਚਾਰ ਦੇ ਨਾਲ। ਅਤੇ ਇਸ ਚੀਜ਼ ਅਚਾਰ ਬਹੁਤ ਵਧੀਆ ਚੀਜ਼ ਹੈਗੀ ਪਸ਼ੂਆਂ ਨੂੰ ਜਿਹੜੇ ਪਾਉਂਦੇ ਆ ਨਾ, ਉਹ ਤਾਂ ਉਹਨੂੰ ਹੀ ਪਤਾ ਹੈਗਾ ਹੈ ਨਾ। ਅਤੇ ਉੱਲੀ ਤੋਂ ਬਚਾਅ ਰੱਖਣਾ ਬਸ ਪਸ਼ੂ ਦਾ। ਉਹ ਮੈਂ ਤੁਹਾਨੂੰ ਦੱਸਿਆ ਵੀ ਸਾਡੇ ਜਿਹੜੇ ਪਿਛਲੀ ਵਾਰ ਜਿਹੜਾ ਅਚਾਰ ਕਿਉਂ ਖਰਾਬ ਹੋਇਆ ਸੀਗਾ, ਵੀ ਉਹਦੇ ਵਿੱਚ ਹਵਾ ਪੈਂਦੀ ਸੀਗੀ। ਅਤੇ ਜੇਕਰ ਅਚਾਰ ਨੂੰ ਚਾਰ ਚੁਫੇਰਿਓਂ ਵਧੀਆ ਵੱਟਾਂ ਪਾ ਕੇ ਨੱਪਿਆ ਜਾਵੇ ਤਾਂ ਉਹਦੇ ਵਿੱਚ ਹਵਾ ਨਹੀਂ ਪੈਂਦੀ ਹੈਗੀ। ਅਤੇ ਬਾਕੀ ਉਮੀਦ ਵੀ ਕਰਦੀ ਹਾਂ ਤੁਹਾਨੂੰ ਮੇਰੀਆਂ ਜਿਹੜੀਆਂ ਵੀਡੀਓ ਹਨ ਲੱਗਦੀਆਂ ਹੋਣਗੀਆਂ, ਅਤੇ ਜੇਕਰ ਵਧੀਆ ਲੱਗਦੀਆਂ ਤਾਂ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਜੁੜੋ। ਤਾਂ ਇੱਧਰ ਮੇਰੀ ਵਾਸ਼ਿੰਗ ਮਸ਼ੀਨ ਆ ਜਿਹੜੀ ਉੱਧਰੋਂ ਚੱਕ ਕੇ ਲਿਆਂਦੀ ਹੈਗੀ, ਕਿਉਂਕਿ ਮੈਨੂੰ ਉੱਧਰ ਔਖਾ ਹੋਣਾ ਸੀ। ਹੁਣ ਥੋੜ੍ਹਾ ਜਿਹਾ ਉੱਥੇ ਨਾ ਅਚਾਰ ਦੇ ਵਿੱਚੋਂ ਪਾਣੀ ਜਿਹਾ ਛੱਡ ਜਾਂਦਾ ਹੈਗਾ ਅਤੇ ਉਹਦੇ ਕਰਕੇ ਮੈਨੂੰ।